ਅੱਜ ਦੀ ਵੀਡੀਓ ਸਪੈਸ਼ਲੀ ਉਹਨਾਂ ਸਟੂਡੈਂਟਸ ਲਈ ਹੈ ਜਿਹੜੇ ਨਰਸਿੰਗ ਵਾਲੇ ਸਟੂਡੈਂਟ ਨੇ, ਔਰ ਜਦੋਂ australia study visa ਦੀ ਗੱਲ ਹੁੰਦੀ ਹੈ ਤਾਂ ਨਰਸਿੰਗ ਸਟੂਡੈਂਟ ਲਈ ਕਿਸ ਤਰ੍ਹਾਂ ਦੇ ਆਪਸ਼ਨਸ ਜੋ ਹੈ ਹੁਣ ਅੱਗੇ ਨਜ਼ਰ ਆ ਰਹੀਆਂ, ਇਸੇ ਦੇ ਉੱਪਰ ਆਪਾਂ ਗੱਲ ਜ਼ਰੂਰ ਕਰਨੀ ਹੈ ਕਿ ਕੀ ਨਵੰਬਰ ਇਨਟੇਕ ਵਿੱਚ ਉਹਨਾਂ ਲਈ ਸੀਟਸ ਮਿਲ ਸਕਦੀਆਂ, ਉਹਨਾਂ ਲਈ ਲੱਗਦਾ ਹੈ ਕਿ ਕਈ ਦਰਵਾਜ਼ੇ ਖੁੱਲਦੇ ਨਜ਼ਰ ਆ ਰਹੇ ਨੇ, ਜਾਂ ਫਿਰ ਉਹਨਾਂ ਨੂੰ ਇੰਤਜ਼ਾਰ ਕਰਨਾ ਪਏਗਾ ਅਗਲੇ ਸਾਲ ਯਾਨੀ ਕਿ 2026 ਦੇ ਫੈਬ ਇਨਟੇਕ ਦਾ। ਤੇ ਇਸ ਉੱਪਰ ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਸੋ ਜ਼ਰੂਰ ਧਿਆਨ ਨਾਲ ਅੱਜ ਦੀ ਵੀਡੀਓ ਸੁਣੋ ਅਤੇ ਸਮਝੋ, ਆਪਣੇ ਹੋਰ ਫਰੈਂਡਸ ਦੇ ਨਾਲ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ। ਔਰ ਅੱਜ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਔਰ ਮੈਂ ਜ਼ਰੂਰ ਚਾਹੂੰਗੀ ਡਿਟੇਲ ਵਿੱਚ ਨਰਸਿੰਗ ਸਟੂਡੈਂਟਸ ਨਾਲ ਰਿਲੇਟਡ ਇਨਫੋਰਮੇਸ਼ਨ ਸਾਂਝੀ ਕਰਿਓ ਜਿਨ੍ਹਾਂ ਨੇ ਹੁਣ ਅਪਲਾਈ ਕਰਨਾ ਹੈ। ਔਰ ਸਪੈਸ਼ਲੀ ਆਪਾਂ ਅਗਰ ਗੱਲ ਕਰੀਏ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਸਟੂਡੈਂਟਸ ਨੂੰ ਆਪਾਂ ਐਲੀਜੀਬਲ ਮੰਨੀਏ, ਨਰਸਿੰਗ ਸਟੂਡੈਂਟਸ ਦੀ ਜਦ ਆਪਾਂ ਗੱਲ ਕਰ ਰਹੇ ਹਾਂ ਜਿਹੜੇ ਕਿ ਹੁਣ ਅਪਲਾਈ ਕਰ ਸਕਦੇ ਨੇ, ਫੰਡਸ ਰਿਕੁਆਇਰਮੈਂਟ ਦੇ ਉੱਪਰ ਵੀ ਪੂਰੀ ਡਿਟੇਲ ਜ਼ਰੂਰ ਸਾਂਝੀ ਕਰਿਓ, visa ਕਿਸ ਤਰ੍ਹਾਂ ਦੀ ਪ੍ਰੋਫਾਈਲ ਤੇ ਆਉਣ ਦੇ ਚਾਂਸਸ ਨੇ ਇਸ ਦੇ ਉੱਪਰ ਵੀ ਗੱਲ ਕਰਿਓ। ਆਪਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਨਰਸਿੰਗ ਸਟੂਡੈਂਟਸ ਨੂੰ ਲੈ ਕੇ A to Z information ਸਾਂਝੀ ਕਰੋ, ਕਿਹੜਾ ਇਨਟੇਕ, ਕਿਹੜੀ ਪ੍ਰੋਫਾਈਲ ਤੇ ਕਿਸ ਤਰ੍ਹਾਂ ਦੀ ਪੂਰੀ ਫਾਰਮੈਲਿਟੀ ਰਹਿਣ ਵਾਲੀ ਹੈ ਰਿਕੁਆਇਰਮੈਂਟਸ ਨੂੰ ਲੈ ਕੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜਾ ਨਰਸਿੰਗ ਹੈ, ਇੱਕ ਬਹੁਤ ਇੰਪੋਰਟੈਂਟ ਟੌਪਿਕ ਹੈ ਆਪਣੇ ਵਾਸਤੇ, ਕਿਉਂਕਿ ਪੰਜਾਬ, ਹਰਿਆਣਾ, ਹਿਮਾਚਲ ਦਾ ਮੈਕਸਿਮਮ ਸਟੂਡੈਂਟ ਇਸ ਟਾਈਮ ਨਰਸਿੰਗ ਕਰ ਰਿਹਾ, ਈਵਨ ਆਲ ਓਵਰ ਇੰਡੀਆ, ਕਿਉਂਕਿ ਇਹਦੇ ਵਿੱਚ ਇੰਪਲੋਇਮੈਂਟ ਓਪਰਚੁਨਿਟੀਜ਼, ਚਾਹੇ ਉਹ ਤੁਸੀਂ ਗਲਫ ਵਾਲੀ ਕੰਟਰੀਜ਼ ਕਹਿ ਲਓ, ਚਾਹੇ ਯੂਰੋਪੀਅਨ ਕੰਟਰੀਜ਼ ਕਹਿ ਲਓ, australia, ਕੈਨੇਡਾ, US, ਸਾਰੀ ਜਗ੍ਹਾ ਨਰਸਿੰਗ ਵਾਲਿਆਂ ਦਾ ਜਿਹੜਾ ਇੰਪਲੋਇਮੈਂਟ ਓਪਰਚੁਨਿਟੀਜ਼ 100% ਹੁੰਦੀਆਂ। ਇੱਕ ਖੁਸ਼ਖਬਰੀ ਮੈਂ ਦਊਂਗੀ ਤੁਹਾਨੂੰ ਸਟੂਡੈਂਟ visa ਦੀ ਗੱਲ ਕਰਨ ਤੋਂ ਪਹਿਲਾਂ ਕਿ 407 visa ਇੱਕ ਇੰਟਰਨਸ਼ਿਪ visa ਨਰਸਿੰਗ ਦਾ। ਬੜੇ ਧਿਆਨ ਨਾਲ ਸੁਣਨਾ, 407 visa ਨਰਸਿੰਗ ਦਾ internship visa up to 2 year, 6 ਮਹੀਨੇ ਦਾ, 1 ਸਾਲ ਦਾ, 2 ਸਾਲ ਦਾ, ਤਿੰਨ ਕੈਟਾਗਰੀਜ਼ ਹੈ ਔਰ ਵਿਦਆਊਟ ਆਇਲਟਸ। ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਆਇਲਟਸ ਨਹੀਂ ਚਾਹੀਦੀ ਹੈ। ਇਹ ਤੁਸੀਂ ਅਪਲਾਈ ਕਰ ਸਕਦੇ ਹੋ, ਜਾਣ ਦੇ ਸਾਰ ਹੀ ਤੁਸੀਂ ਉੱਥੇ ਕੰਮ ਕਰ ਸਕਦੇ ਹੋ। ਤੁਹਾਨੂੰ 29 point something, means almost $30 ਤੁਹਾਨੂੰ ਘੰਟੇ ਦੇ ਮਿਲ ਰਹੇ ਹੈ। ਤੇ ਇਹ ਵੀ ਇੱਕ ਬਹੁਤ ਅੱਛੀ ਸੰਭਾਵਨਾ ਹੈ, ਕਿਉਂਕਿ ਤੁਸੀਂ ਕੰਟਰੀ ਨੂੰ ਜਿੰਨੀ ਦੇਰ ਚ 2 ਸਾਲ ਦਾ ਲੈਂਦੇ ਹੋ, ਸਾਲ ਦਾ ਲੈਂਦੇ ਹੋ, ਤੁਹਾਡੇ ਤੇ ਡਿਪੈਂਡ ਕਰਦਾ, ਕਿਉਂਕਿ ਇਹ visa ਅੱਗੇ ਕਨਵਰਟੇਬਲ ਹੈ। ਤੇ ਇਸ ਕਰਕੇ ਕੋਈ ਡਰ ਵੀ ਨਹੀਂ ਕਿ ਅਸੀਂ 2 ਸਾਲ ਬਾਅਦ ਕੀ ਕਰਾਂਗੇ। ਇੰਪਲੋਇਮੈਂਟ ਅਪਰਚੂਨਿਟੀ, ਮਤਲਬ ਨਾਲ ਦੇ ਨਾਲ ਇੰਪਲੋਇਮੈਂਟ ਹੈ ਤੁਹਾਡੀ। ਤੇ ਜਦ ਤੁਸੀਂ ਕੰਮ ਕਰ ਰਹੇ ਹੋ ਤੇ ਤੁਸੀਂ ਅਗਲੀ ਜੌਬ ਵਾਸਤੇ ਵੀ ਤਿਆਰੀ ਕਰ ਸਕਦੇ ਹੋ, ਚਾਹੇ 482 visa ਹੋਏ, ਚਾਹੇ ਸਟੂਡੈਂਟ visa ਹੋਏ, ਉਹਦੇ ਵਿੱਚ ਵੀ ਤੁਸੀਂ ਫਿਰ ਅਪਲਾਈ ਕਰ ਸਕਦੇ ਹੋ ਉਹਨਾਂ ਦੀ ਰਿਕੁਆਇਰਮੈਂਟ ਪੂਰੀ ਕਰਕੇ। ਹੁਣ ਇਸ ਵੀਜ਼ੇ ਦੇ ਵਿੱਚ ਕੀ ਹੈ ਕਿ ਤੁਹਾਨੂੰ GNM BSc nursing ਹੋਣੀ ਚਾਹੀਦੀ ਹੈ ਤੁਹਾਡੀ, ਵਿਦਇਨ ਅ ਈਅਰ ਔਰ 2 ਇਅਰਸ ਦੇ ਅੰਦਰ ਤੁਹਾਡੀ ਕੰਪਲੀਟ ਹੋਣੀ ਚਾਹੀਦੀ ਹੈ। ਆਇਲਟਸ ਦੇ ਵਿੱਚ ਤੁਹਾਡੀ ਸਪੀਕਿੰਗ ਠੀਕ ਹੋਣੀ ਚਾਹੀਦੀ ਹੈ, but we don't need written IELTS। ਸਾਨੂੰ ਮਤਲਬ ਐਗਜ਼ਾਮ ਦੀ ਜ਼ਰੂਰਤ ਨਹੀਂ ਹੈ, ਬਟ ਤੁਹਾਡੀ ਕਮਿਊਨੀਕੇਸ਼ਨ ਲੈਵਲ ਠੀਕ ਹੋਣਾ ਚਾਹੀਦਾ।
ਫੰਡਸ ਬੜੇ ਲੰਬੇ ਚੌੜੇ ਨਹੀਂ ਦਿਖਾਣੇ, ਥੋੜੇ ਜਿਹੇ ਫੰਡਸ ਦਿਖਾਣੇ, 5-7 ਲੱਖ ਰੁਪਏ ਸਾਰਾ ਦਿਖਾਣਾ ਹੁੰਦਾ ਹੈ। ਔਰ ਤੁਹਾਡਾ visa ਪ੍ਰੋਸੈਸਿੰਗ ਟਾਈਮ 3-4 ਮੰਥਸ ਦੇ ਨੇੜੇ ਤੇੜੇ ਰਹਿੰਦਾ। ਬਾਕੀ ਉਹ high commission ਤੇ ਡਿਪੈਂਡ ਕਰਦਾ ਕਿ 4 ਮਹੀਨੇ, 5 ਮਹੀਨੇ ਜੋ ਵੀ ਲਾਉਂਦੇ ਆ। ਬਟ ਇਹਦਾ ਜਿਹੜਾ ਪ੍ਰੋਸੈਸਿੰਗ ਬਹੁਤ ਜਲਦੀ ਹੁੰਦੀ ਹੈ, ਕਿਉਂਕਿ ਇਹਨਾਂ ਦੀ ਜਿਹੜੀ ਰਿਕੁਆਇਰਮੈਂਟ ਇਸ ਟਾਈਮ ਇਸ ਵੀਜ਼ੇ ਦੀ ਆਸਟ੍ਰੇਲੀਅਨ ਹਾਈ ਗਵਰਨਮੈਂਟ ਨੂੰ ਜ਼ਿਆਦਾ ਹੈ। ਔਰ ਇਹ ਜਿਹੜਾ ਤੁਹਾਡੀ EMPLOYMENT opportunity old age home ਔਰ ਡਿਸੇਬਿਲਿਟੀ ਕੇਅਰ ਦੇ ਵਿੱਚ ਲੱਗੇਗੀ ਤੇ ਇਹ visa ਇਮੀਡੀਏਟ ਅਪਲਾਈ ਕਰੋ। ਇਹਦੇ ਵਿੱਚ ਕੋਈ rejection ਨਹੀਂ ਹੁੰਦੀ, ਕਦੇ ਵੀ ਨਹੀਂ ਅਸੀਂ ਇਹਦੇ ਵਿੱਚ rejection ਦੇਖੀ। ਅੱਜ ਤੋਂ 3-4 ਸਾਲ ਪਹਿਲੇ visa ਸੀਗਾ, ਅਸੀਂ ਬਹੁਤ ਵੀਜ਼ੇ ਲਗਵਾਏ ਬੱਚਿਆਂ ਦੇ। ਉਹਦੇ ਬਾਅਦ ਗੈਪ ਆ ਗਿਆ ਕਿਉਂਕਿ ਆਸਟ੍ਰੇਲੀਅਨ ਗਵਰਨਮੈਂਟ ਦੀ ਤਰਫ ਤੋਂ ਬੰਦ ਹੋ ਗਿਆ ਸੀ। ਹੁਣ ਫਿਰ ਸਟਾਰਟ ਹੋਇਆ ਤੇ this is one of the best visa for the students, ਕਿਉਂਕਿ ਨਰਸਿੰਗ ਵਾਲੇ ਸਟੂਡੈਂਟ 7 ਬੈਂਡ ਹੀ ਚਾਹੀਦੀ ਹੁੰਦੀ ਹੈ ਔਰ ਬੱਚੇ ਜਿਹੜੇ ਥੱਕ ਜਾਂਦੇ ਕਈ ਵਾਰੀ, ਉਹਨਾਂ ਦੀ ਆਇਲਸ ਨਹੀਂ ਆਉਂਦੀ ਜਾਂ ਪੀਟੀਈ ਨਹੀਂ ਆਉਂਦੀ, ਫਿਰ ਉਹ ਕੰਪਰੋਮਾਈਜ਼ ਕਰਦੇ ਆ ਜਿਹੜੇ ਸਬਜੈਕਟਸ ਤੋਂ ਔਰ ਉੱਥੇ ਜਾ ਕੇ ਫਿਰ ਕਹਿੰਦੇ ਕਿ ਜਿਹੜੇ ਸਬਜੈਕਟ ਲਏ ਉਹਨਾਂ ਦੇ ਵਿੱਚ PR ਨਹੀਂ ਮਿਲ ਰਹੀ। ਫਿਰ ਮਤਲਬ ਬਹੁਤ ਸਾਰੇ ਉਹਨਾਂ ਦੇ ਝੰਜਟ ਹੁੰਦੇ ਆ ਤੇ ਇਹ ਕੋਰਸ ਬਹੁਤ ਅੱਛਾ ਹੈ ਜਿਹਨੂੰ ਤੁਸੀਂ ਧਿਆਨ ਦੇ ਸਕਦੇ ਹੋ। ਜੇ ਆਪਾਂ ਸਟੂਡੈਂਟ visa ਦੀ ਗੱਲ ਕਰੀਏ, ਸਟੂਡੈਂਟ visa ਵਾਸਤੇ ਹੁਣ ਫੈਬ ਇਨਟੇਕ ਚ ਕੁਝ ਯੂਨੀਵਰਸਿਟੀਆਂ ਦੇ ਕੋਰਸਸ ਮਿਲ ਜਾਣਗੇ ਨਰਸਿੰਗ ਵਾਸਤੇ, ਬਟ 7 ਬੈਂਡ ਈਚ ਹੋਣਾ ਚਾਹੀਦਾ ਤੁਹਾਡਾ। ਐਂਡ ਫਿਰ ਜੇ ਬਾਈ ਚਾਂਸ ਤੁਸੀਂ ਜੇ ਲੇਟ ਹੋ ਗਏ ਅਪਲਾਈ ਕਰਨ ਚ, ਫਿਰ ਫੈਬ ਦੇ ਬਾਅਦ ਜੁਲਾਈ ਜਾਏਗਾ। ਬਟ ਫੈਬ ਜਿਹੜਾ australia ਦਾ ਸਭ ਤੋਂ ਮੇਜਰ ਇਨਟੇਕ ਹੈ ਨਰਸਿੰਗ ਵਾਸਤੇ, ਉਹ ਕਿਸੇ ਵੀ ਸਟੂਡੈਂਟ ਨੂੰ ਮਿਸ ਨਹੀਂ ਕਰਨਾ ਚਾਹੀਦਾ। ਜਿਹੜੀ ਵੀ university ਤੁਹਾਨੂੰ ਮਿਲਦੀ ਐਡਮਿਸ਼ਨ, ਉਹਦੇ ਵਿੱਚ ਜ਼ਰੂਰ ਤੁਹਾਨੂੰ ਅਪਲਾਈ ਕਰਨਾ ਜ਼ਰੂਰ ਚਾਹੀਦਾ। And for more information, please do contact us and thank you.
ਸੋ ਬਹੁਤ ਬਹੁਤ thanks ma'am ਕਿ ਤੁਸੀਂ ਬਹੁਤ ਹੀ ਵਧੀਆ ਢੰਗ ਨਾਲ, ਬਹੁਤ ਹੀ ਡਿਟੇਲ ਦੇ ਵਿੱਚ ਸਟੂਡੈਂਟਸ ਨੂੰ ਸਮਝਾਇਆ ਹੈ। I hope students ਨੂੰ ਇਹ ਪੂਰੀ ਇਨਫੋਰਮੇਸ਼ਨ ਜ਼ਰੂਰ ਸਮਝ ਆ ਚੁੱਕੀ ਹੈ, ਪਰ ਫਿਰ ਵੀ ਅਗਰ ਕਿਤੇ ਵੀ ਮਨ ਵਿੱਚ ਕੋਈ ਸਵਾਲ, ਕੋਈ ਡਾਊਟ ਰਹਿ ਗਿਆ ਹੈ ਤੇ ਜਿਹੜਾ ਨੰਬਰ ਡਿਸਪਲੇ ਹੈ, ਇਸ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ। ਆਪਣੇ ਨਾਲ ਆਪਣੇ documents ਜ਼ਰੂਰ ਲੈ ਕੇ ਜਾਣਾ ਤਾਂ ਕਿ ਉਹਨਾਂ ਦੀ ਅਸੈਸਮੈਂਟ ਕੀਤੀ ਜਾਏ, ਉਸ ਦੇ ਅਕੋਰਡਿੰਗਲੀ ਤੁਹਾਨੂੰ ਅੱਗੇ ਦਾ ਰਸਤਾ ਗਾਈਡ ਕੀਤਾ ਜਾ ਸਕੇ ਕਿ ਤੁਹਾਨੂੰ ਕਿਹੜੇ ਕੋਰਸਿਸ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ, ਫੰਡਸ ਕਿਵੇਂ ਤੁਸੀਂ ਸ਼ੋ ਚੰਗੇ ਢੰਗ ਨਾਲ ਕਰ ਸਕਦੇ ਹੋ। ਸੋ ਇਹ ਤਦ ਹੀ ਪੋਸੀਬਲ ਹੈ ਜਦ ਤੁਸੀਂ ਆਪਣੇ documents ਨਾਲ ਲੈ ਕੇ ਜਾਂਦੇ ਹੋ, ਅਸੈਸਮੈਂਟ ਹੁੰਦੀ ਹੈ ਤਾਂ ਪੂਰਾ ਪ੍ਰੋਸੈਸ ਤੁਹਾਨੂੰ ਗਾਈਡ ਕੀਤਾ ਜਾ ਸਕਦਾ ਹੈ। ਪਰ ਜਿਹੜੇ ਤੁਸੀਂ ਜੋ ਹੈ ਨੰਬਰ ਦਿੱਤਾ ਹੈ, ਇਸ ਉੱਪਰ ਕਾਲ ਕਰਕੇ ਵੀ ਇਨਫੋਰਮੇਸ਼ਨ ਲੈ ਸਕਦੇ ਹੋ ਜਾਂ। ਔਰ ਬਹੁਤ ਬਹੁਤ thanks ma'am ਕਿ ਤੁਸੀਂ ਪੂਰੀ ਡਿਟੇਲ ਜੋ ਹੈ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਸਟੂਡੈਂਟਸ ਦੇ ਮਨ ਵਿੱਚ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਸਾਡੇ ਨਾਲ ਸਾਂਝਾ ਜ਼ਰੂਰ ਕਰ ਸਕਦੇ ਹੋ ਤਾਂ ਕਿ ਅਸੀਂ ਅੱਗੋਂ ਉਹਨਾਂ ਸਵਾਲਾਂ ਦੇ ਉੱਪਰ ਵੀ ਵੀਡੀਓਜ਼ ਲੈ ਕੇ ਆਈਏ ਤਾਂ ਕਿ ਹੋਰ ਸਟੂਡੈਂਟਸ ਵੀ ਅਵੇਅਰ ਹੋ ਸਕਣ। ਸੋ ਬਹੁਤ ਬਹੁਤ thanks ma'am, ਔਰ ਇਸ ਦੇ ਨਾਲ ਹੀ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। Thank you so much.